ਵਾਰਦਾਤਾਂ ਨਕੋਦਰ ਹੋ ਰਹੀਆਂ, ਜਦ ਦੇ ਉਹ ਆਏ ਆ, ਚਾਹੇ ਉਹ ਲੁੱਟਾਂ ਖੋਹਾਂ ਲੈ ਲਓ, ਮੋਟਰਸਾਈਕਲ ਸਕੂਟਰ ਚੋਰੀ ਲੈ ਲਓ, ਚਾਹੇ ਗੈਂਗਵਾਰ ਲੈ ਲਓ, ਐਡੀ ਵੱਡੀ ਘਟਨਾ ਨੂੰ ਅੰਜਾਮ ਜਿਹੜਾ ਦਿੱਤਾ ਗਿਆ ਨਕੋਦਰ ਦੇ ਵਿੱਚ, ਇਹ ਬਿਲਕੁਲ ਸਾਡੀ ਸਿਟੀ ਪੁਲਿਸ, ਖਾਸ ਕਰਕੇ ਕਹੂੰਗਾ city police the law and order ਬਿਲਕੁਲ ਫੇਲ ਸਾਬਤ ਹੋਇਆ। ਕੱਲ੍ਹ ਇੱਕ ਬੰਦਾ ਜਿਹੜਾ ਯੰਗ ਵਿਚਾਰਾ ਮੌਤ ਦੇ ਮੂੰਹ ਚਲੇ ਗਿਆ, ਮੈਨੂੰ ਬਹੁਤ ਦੁੱਖ ਆ। ਔਰ ਜੋ ਕੁਝ ਵੀ ਹੋਇਆ, ਉਹਨੂੰ ਅੰਜਾਮ ਦੇਣ ਵਾਲੇ ਵਿਅਕਤੀ ਜਿਹੜੇ ਆ, ਚਲੋ ਪੁਲਿਸ ਹੁਣ ਆਪਣੀ ਮਿਹਨਤ ਕਰੂਗੀ, ਕਾਰਵਾਈ ਕਰਕੇ ਉਹਨੂੰ ਫੜੂਗੀ ਵੀ, ਪਰ ਇਹ ਜੋ ਕੁਝ ਵੀ ਹੋਇਆ, ਇਹ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ। ਇਸ ਗੱਲ ਤੇ ਬਿਲਕੁਲ ਹੀ ਪੁਲਿਸ ਸਾਡੀ ਫੇਲ ਸਾਬਤ ਹੋਈ ਆ। ਕੋਈ ਇੱਦਾਂ ਜਿਹੜੀ ਪਲੈਨਿੰਗਾਂ ਬਣਦੀਆਂ ਵਾ, ਜੋ ਕੁਝ ਵੀ ਹੁੰਦਾ ਵਾ, ਇਹ ਕਦੇ ਇੱਕਦਮ ਨਹੀਂ ਹੋ ਜਾਂਦਾ, ਇਹਦੀ ਤਿਆਰੀ ਹੁੰਦੀ ਆ। ਪੁਲਿਸ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗਾ ਵੀ ਐਡੀ ਵੱਡੀ ਘਟਨਾ, 9-10 ਗੋਲੀਆਂ ਚੱਲ ਗਈਆਂ, ਇੱਕ ਬੰਦਾ ਮਰ ਗਿਆ, ਉਹ ਕਿਸ ਤਰ੍ਹਾਂ ਹੋਇਆ, ਕਿਸ ਤਰ੍ਹਾਂ ਨਹੀਂ ਹੋਇਆ। ਇਹ ਬਿਲਕੁਲ ਫੇਲੂਅਰ ਆ। ਲਾਅ ਐਂਡ ਆਰਡਰ ਜਿਹੜਾ ਨਕੋਦਰ ਦਾ, ਖਾਸ ਕਰਕੇ ਸ਼ਹਿਰ ਦਾ ਵਾ, ਉਹ ਬਹੁਤ ਹੀ ਮਾੜਾ ਵਾ। ਮੈਂ ਸਰਕਾਰ ਕੋਲ ਇਹ ਮੰਗ ਕਰਦਾ ਵਾਂ ਕਿ ਇਹ ਘਟਨਾ ਜਿਹੜੀ ਜ਼ਿੰਮੇਵਾਰੀ ਆ, ਸਿਟੀ ਪੁਲਿਸ ਦੇ ਐਸਐਚਓ ਨੂੰ ਲੈਣੀ ਚਾਹੀਦੀ ਹੈ। ਫੌਰੀ ਤੌਰ ਤੇ ਇਹਨਾਂ ਨੂੰ ਲਾਈਨ ਹਾਜ਼ਰ ਕੀਤਾ ਜਾਣਾ ਚਾਹੀਦਾ ਵਾ, ਕਿਉਂਕਿ ਉਹ ਲਾਅ ਐਂਡ ਆਰਡਰ ਸ਼ਹਿਰ ਦਾ ਬਹੁਤ ਹੀ ਮਾੜਾ ਸਾਡਾ ਹੋ ਚੁੱਕਾ ਨਕੋਦਰ ਦਾ।
ਸਰ, ਤੁਸੀਂ ਨਕੋਦਰ ਪੁਲਿਸ ਤੇ ਵੱਡੇ ਸਵਾਲ ਚੁੱਕੇ ਆ, ਤੇ ਇਹੋ ਜਿਹੀ ਘਟਨਾਵਾਂ ਨਕੋਦਰ 'ਚ ਪਹਿਲਾਂ ਵੀ ਕਈ ਵਾਰ ਵਪਾਰੀਆਂ ਤੋਂ ਧਮਕੀਆਂ ਆਉਣ ਦਾ ਸਮਾਚਾਰ ਵੀ ਮਿਲਿਆ, ਕਈ ਬੋਲਦੇ ਆ, ਕੋਈ ਕਦੇ ਕੁਝ, ਕੋਈ ਨਹੀਂ ਬੋਲਦੇ, ਕਿ ਲੰਮੇ ਸਮੇਂ ਤੋਂ ਸਰ ਇਸ ਤਰ੍ਹਾਂ ਕਿਉਂ ਚੱਲ ਰਿਹਾ?
ਹਰਦੀਪ ਜੀ, ਮੈਂ ਇਹ ਕਹਿਣਾ ਚਾਹੂੰਗਾ ਕਿ ਇਹ ਜੋ ਕੁਝ ਵੀ ਹੋਇਆ ਜਾਂ ਹੋ ਰਿਹਾ ਵਾ, ਇਹ ਸਿਰਫ ਆਪਣੀ ਪਿੱਠ ਥਪਥਪਾਉਣ ਵਾਸਤੇ, ਨਸ਼ੇ ਦਾ ਕਹਿ ਲਈਏ ਆਪਾਂ ਵੀ ਬਹੁਤ ਫਰਕ ਪੈ ਗਿਆ, ਫਲਾਨਾ ਹੋ ਗਿਆ, ਇਹ ਹੋ ਗਿਆ। ਤੁਸੀਂ ਹਾਲਾਤ ਦੇਖੋ ਜਾ ਕੇ, ਰੇਹੜੀ ਮਾਰਕੀਟ ਸਾਡੇ ਨਕੋਦਰ ਦੇ ਕੀ ਹਾਲਾਤ ਆ, ਹਸਪੀਟਲ ਦੇ ਸਾਡੇ ਬਾਹਰ ਕੀ ਹਾਲਾਤ ਆ। ਇਹ ਟੋਟਲ ਫੇਲੂਅਰ ਆ ਜੀ ਸਿਟੀ ਪੁਲਿਸ ਨਕੋਦਰ ਦੀ। ਮੈਂ ਫੇਰ ਤੁਹਾਨੂੰ ਇੱਕ ਵਾਰੀ ਇਹ ਮੰਗ ਕਰਦਾ ਵਾਂ, ਸਰਕਾਰ ਕੋਲ ਵੀ ਇਹ ਮੰਗ ਕਰਦਾ ਵਾਂ, ਜੇ ਤੁਸੀਂ ਸਾਡੇ ਨਕੋਦਰ ਨੂੰ ਬਚਾਉਣਾ ਵਾ ਤੇ ਇੱਥੇ ਸਖਤੀ ਦੀ ਬਹੁਤ ਲੋੜ ਆ। ਇਮੀਡੀਏਟ ਜਿਹੜੀ ਇਹਦੀ ਜ਼ਿੰਮੇਵਾਰੀ ਆ, ਸਾਡੇ ਸ਼ਹਿਰ ਦੇ ਸਿਟੀ ਪੁਲਿਸ ਦੇ ਐਸਐਚਓ ਅਮਨ ਸੈਣੀ ਨੂੰ ਲੈਣੀ ਚਾਹੀਦੀ ਆ ਔਰ ਫੌਰੀ ਤੌਰ ਤੇ ਇਹਨਾਂ ਨੂੰ ਇੱਥੋਂ ਲਾਈਨ ਹਾਜ਼ਰ ਕਰਨਾ ਚਾਹੀਦਾ, ਮੈਂ ਤੇ ਇਹ ਕਹੂੰਗਾ ਜੀ।
ਸਰ, ਦੂਜੇ ਪਾਸੇ ਲੋਕ ਸਵਾਲ ਚੁੱਕਦੇ ਆ, ਕਹਿੰਦੇ ਕਿਤੇ ਚਲਾਨ ਕੱਟਣੇ ਹੋਣ ਤਾਂ ਪੰਜਾਬ ਪੁਲਿਸ ਸਵੇਰ ਤੋਂ ਲੈ ਕੇ ਸ਼ਾਮ ਤੱਕ 'ਚ 100 ਕਟਵਾ ਲਓ, ਪਰ ਇਹਨਾਂ ਕੋਲ ਲਾਅ ਐਂਡ ਆਰਡਰ ਦੀ ਜੋ ਸਥਿਤੀ ਹੈ, ਉਹ ਕੰਟਰੋਲ 'ਚ ਕਿਉਂ ਨਹੀਂ ਹੁੰਦੀ?
ਹਰਦੀਪ ਜੀ, ਤੁਸੀਂ ਸ਼ਾਮ ਨੂੰ ਚਾਹੇ ਮਲਸੀਆਂ ਰੋਡ ਲਾ ਲਓ, ਚਾਹੇ ਲਾਹੀਆ ਰੋਡ ਲਾ ਲਓ, ਨਕੋਦਰ ਤੋਂ ਜਾਈਏ ਆਪਾਂ, ਚਾਹੇ ਹੋਰ ਕੋਈ ਵੀ ਰੋਡ ਲਾ ਲਓ, ਰਾਤ ਨੂੰ ਨਾ ਤਾਂ ਕੋਈ ਸ਼ਹਿਰੀ ਸੁਰੱਖਿਅਤ ਆ, ਨਾ ਕੋਈ ਲੇਡੀ ਸੁਰੱਖਿਅਤ ਆ। ਈਵਨ ਕਿ ਰੇਹੜੀਆਂ ਵਾਲੇ ਵਿਚਾਰੇ ਜਿਹੜੇ ਗਰੀਬ, ਜਿਹੜੇ ਥਾਣੇ ਪਹੁੰਚਦੇ ਨਹੀਂ, ਉਹਨਾਂ ਨਾਲ ਲੁੱਟਾਂ ਖੋਹਾਂ ਰੋਜ਼ ਹੋ ਰਹੀਆਂ, ਨਾਲੇ ਪੁਲਿਸ ਕੁਛ ਨਹੀਂ ਕਰ ਰਹੀ। ਗਲੀਆਂ ਮੁਹੱਲਿਆਂ ਦੇ ਵਿੱਚ ਤੁਸੀਂ ਕਿਤੇ ਨਿਕਲ ਜਾਓ ਸ਼ਾਮ ਨੂੰ, ਜੇ ਤੁਹਾਨੂੰ ਕੋਈ ਨਾ ਕੋਈ ਦੋ ਚਾਰ ਲੁੱਟਾਂ ਖੋਹਾਂ ਵਾਲੇ ਨਾ ਮਿਲਣ ਤੇ ਮੇਰਾ ਨਾਮ ਵਟਾ ਦਿਓ। ਇਹ ਹਾਲਾਤ ਸਾਡੇ ਨਕੋਦਰ ਸ਼ਹਿਰ ਦੇ ਬਣ ਚੁੱਕੇ, ਕਿਉਂਕਿ ਮੈਂ ਸ਼ਹਿਰੀ ਕਾਂਗਰਸ ਦਾ ਪ੍ਰਧਾਨ ਆ, ਮੇਰੀ ਮਿਸਿਸ ਕਾਉਂਸਲਰ ਵੀ ਆ। ਅਸੀਂ ਬਹੁਤ ਭੈਭੀਤ ਆ। ਇਸ ਸੰਬੰਧੀ ਅਸੀਂ ਕਈ ਵਾਰੀ ਲਿਖਤੀ ਰੂਪ ਚ ਡੀਜੀਪੀ ਸਾਹਿਬ ਨੂੰ ਵੀ ਭੇਜਿਆ, ਡੀਐਸਪੀ ਸਾਹਿਬ ਨੂੰ ਦਿੱਤਾ, ਪਰ ਕਾਰਵਾਈ ਨਿਲ ਬਟਾ ਸਰਾਟਾ ਵਾ। ਮੈਂ ਫੇਰ ਇੱਕ ਵਾਰੀ ਕਹੂੰਗਾ, ਤੁਸੀਂ ਕਹਿਣਾ ਬਾਰ-ਬਾਰ ਇਹ ਗੱਲ ਕਰਦੇ ਆ, ਕਿਉਂਕਿ ਇਹ ਸਾਰਾ ਜਿਹੜਾ ਪ੍ਰਸ਼ਾਸਨ ਦਾ ਦਾਰੋਮਦਾਰ ਆ, ਉਹ ਸਿਟੀ ਪੁਲਿਸ ਕੋਲ ਹੁੰਦਾ ਵਾ। ਸਿਟੀ ਪੁਲਿਸ ਦੇ ਐਸਐਚਓ ਸਾਹਿਬ ਕੀ ਕਰ ਰਹੇ ਆ? ਇੰਨੀਆਂ ਲੁੱਟਾਂ, ਇੰਨੀਆਂ ਖੋਹਾਂ, ਇੰਨੀਆਂ ਚੋਰੀਆਂ, ਜਿਹੜੀ ਕੱਲ੍ਹ ਦੀ ਵਾਰਦਾਤ ਹੋਈ ਆ, ਇਹ ਇੱਕ ਬਹੁਤ ਹੀ ਮਾੜੀ ਘਟਨਾ ਹੋਈ ਆ। ਨਕੋਦਰ ਲੋਕ ਜਿਹੜੇ ਬਹੁਤ ਹੀ ਭੈਭੀਤ ਆ ਇਸ ਗੱਲ ਤੋਂ, ਕਿਸੇ ਨੂੰ ਵੀ ਕੋਈ ਕਾਰਵਾਈ ਹੋ ਸਕਦੀ। ਜਿੱਦਾਂ ਕੱਲ੍ਹ ਵਿਚਾਰਾ ਉਹ ਕਹਿੰਦੇ ਸਫਾਈ ਉੱਥੇ ਕਰਦਾ ਸੀ, ਉਹ ਮਰ ਗਿਆ, ਕੱਲ੍ਹ ਨੂੰ ਕਿਤੇ ਹੋਰ ਕੋਈ ਰਾਹਗੀਰ ਮਰ ਜਾਂਦਾ, ਇਹ ਜ਼ਿੰਮੇਵਾਰੀ ਕਿਹਦੀ ਆ? ਇਹ ਸਿਰਫ ਖਾਨਾ ਪੂਰਤੀ ਕਰਦੇ ਆ, ਆਹ ਹੋ ਗਿਆ ਜੀ, ਉਹ ਹੋ ਗਿਆ ਜੀ, 9-9, 10-10 ਗੋਲੀਆਂ ਚੱਲ ਜਾਣ, ਐਡੀ ਵੱਡੀਆਂ ਗੱਡੀਆਂ ਦੇ ਵਿੱਚ ਆ ਕੇ ਕ੍ਰਾਈਮ ਹੋ ਜਾਵੇ ਤੇ ਪੁਲਿਸ ਵਾਲੇ ਕੋਈ ਕਰ ਨਹੀਂ ਸਕੀ ਇਹਨੂੰ ਰੋਕਣ ਵਾਸਤੇ।
ਸਰ, ਪੁਲਿਸ ਕਹਿੰਦੀ ਕਿ ਕੱਲ੍ਹ ਦੇ ਅਸੀਂ ਲੱਗੇ ਹੋਏ ਇਨਵੈਸਟੀਗੇਸ਼ਨ ਕਰ ਰਹੇ ਹਾਂ, ਕਹਿੰਦੇ ਮਾਮਲੇ ਦੀ ਜਾਂਚ ਕੀਤੀ ਜਾਊਗੀ। ਪਰ ਸਰ ਦੇਖੋ, ਜਿਸ ਪਰਿਵਾਰ ਦਾ ਉਹ ਮੈਂਬਰ ਚਲਾ ਗਿਆ, ਉਸ ਲਈ ਵੀ ਤੁਸੀਂ ਕੋਈ ਮੰਗ ਕਰੋਗੇ?
ਹਰਦੀਪ ਜੀ, ਚਲੋ ਉਹ ਤਾਂ ਬਹੁਤ ਮਾੜੀ ਗੱਲ ਹੋਈ ਆ, ਮੈਂ ਆਪਣੇ ਲੈਵਲ ਤੇ ਵੀ ਜੋ ਕਰ ਸਕਦਾ ਕਰਾਂਗੇ, ਸਰਕਾਰ ਵੀ ਕਰੇਗੀ। ਪਰ ਤੁਸੀਂ ਦੇਖੋ, ਜਿਹੜੀਆਂ ਗੋਲੀਆਂ ਚੱਲੀਆਂ, ਜਿਹੜਾ ਅਸਲਾ ਯੂਜ਼ ਹੋਇਆ, ਪਹਿਲੀ ਸਭ ਤੋਂ ਵੱਡੀ ਗੱਲ ਇਹ ਹੈ, ਅਸਲਾ ਜੇ ਲੀਗਲ ਆ, ਇਲੀਗਲ ਆ, ਇਹ ਆਇਆ ਕਿੱਥੋਂ? ਇਹ ਕਿੱਦਾਂ ਬਣ ਗਿਆ? ਇਹ ਕਿੱਦਾਂ ਘਟਨਾ ਹੋ ਗਈ? ਇਹ ਘਟਨਾ ਕਦੇ ਇੱਕ ਮਿੰਟ 'ਚ ਨਹੀਂ ਹੋਈ ਵੀ ਦੋ ਧਿਰਾਂ ਆਹਮਣੇ ਸਾਹਮਣੇ ਹੋ ਗਏ ਤੇ ਗੋਲੀਆਂ ਮਾਰਤੀਆਂ। ਇਹਦੀ ਪਲੈਨਿੰਗ ਹੋਈ ਹੋਊਗੀ, ਇਹਨੂੰ ਟਾਈਮ ਲੱਗਾ ਹੋਊਗਾ। ਪੁਲਿਸ ਜੀ ਕੀ ਕਰ ਰਹੀ ਹੈ? ਪੁਲਿਸ, ਇਹ ਲਾਅ ਐਂਡ ਆਰਡਰ ਕਾਹਦਾ ਪੁਲਿਸ ਦਾ ਹੋਇਆ, ਮੈਨੂੰ ਸਮਝਾਓ ਜੀ। ਇਹਨਾਂ ਦੀ ਇੰਟੈਲੀਜੈਂਸ ਕਿੱਥੇ ਗਈ? ਸੀਆਈਡੀ ਕਿੱਥੇ ਗਈ? ਮੈਂ ਫੇਰ ਇਹ ਮੰਗ ਕਰਦਾ ਤੁਹਾਨੂੰ, ਇਹ ਤੇ ਸਖਤ ਐਕਸ਼ਨ ਮਾਨਯੋਗ ਸਾਡੇ ਐਸਐਸਪੀ ਸਾਹਿਬ ਨੂੰ ਲੈਣਾ ਚਾਹੀਦਾ, ਮਾਨਯੋਗ ਡੀਜੀਪੀ ਸਾਹਿਬ ਨੂੰ ਲੈਣਾ ਚਾਹੀਦਾ, ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਲੈਣਾ ਚਾਹੀਦਾ। ਸਾਡੇ ਲਾਅ ਐਂਡ ਆਰਡਰ ਦਾ ਬਹੁਤ ਹੀ ਮਾੜਾ ਹਾਲ ਆ। ਇਦਾਂ ਦੇ ਬੰਦੇ ਵੀ ਹੈਗੇ ਆ ਜਿਹੜੇ ਪੁਲਿਸ ਕੋਲ ਪਹੁੰਚਦੇ ਨਹੀਂ ਡਰਨਾ ਵੀ ਅਸੀਂ ਫੇਰ ਨਾ ਰਗੜੇ ਜਾਈਏ। ਇਹ ਹਾਲਾਤ ਸਾਡੇ ਨਕੋਦਰ ਦੇ ਬਣ ਚੁੱਕੇ ਆ।
ਸਰ, ਲੋਕ ਉਹਨੂੰ ਸਵਾਲ ਚੁੱਕਦੇ ਆ, ਉਹ ਕਹਿੰਦੇ ਕਿ ਸਰਕਾਰ ਦਾ ਵੱਡਾ ਫੇਲੀਅਰ ਹੈ। ਜੇਕਰ ਪੁਲਿਸ ਦੀ ਗੱਲ ਕਰੀਏ ਤਾਂ ਕਹਿੰਦੇ ਪੰਜਾਬ ਸਟੇਟ ਪੁਲਿਸ ਬਣ ਚੁੱਕੇ, ਸਿਰਫ ਕਹਿੰਦੇ ਝੂਠੇ ਐਨਕਾਊਂਟਰ ਕਰਨ ਨੂੰ ਜਾਂ ਕੋਈ ਹੋਰ ਕੰਮ ਕਰਨ ਨੂੰ ਬੜੀ ਛੇਤੀ ਹੈ, ਜਦੋਂ ਕਿਤੇ ਧੱਕਾ ਹੁੰਦਾ ਤੇ ਕਹਿੰਦੇ ਨਾਲ ਖੜਦੇ ਨਹੀਂ। ਤੁਸੀਂ ਕੱਲ੍ਹ ਦੇਖਿਆ ਹੋਣਾ ਕਿ ਆਸ਼ੂ ਦੇ ਨਾਲ ਜੋ ਲੁਧਿਆਣੇ ਦੇ ਵਿੱਚ ਹੋਇਆ, ਉਹ ਆਪਣੇ ਵਰਕਰਾਂ ਦੇ ਨਾਲ ਖੜ ਗਏ ਸੀ, ਕਹਿੰਦੇ ਪੁਲਿਸ ਨੇ ਉੱਥੇ ਵੀ ਧੱਕਾ ਕੀਤਾ।
ਸਰ, ਸ਼ਰੇਆਮ ਧੱਕਾ ਕੀਤਾ। ਤੁਸੀਂ ਦੇਖੋ ਕਿੱਦਾਂ ਉਹ ਗੇਟ ਪੱਟ ਕੇ, ਇੱਕ ਕਾਂਗਰਸ ਪਾਰਟੀ ਜਿਹੜਾ ਸਿਪਾਹੀ ਆ, ਗੇਟ ਪੱਟ ਕੇ ਉਹਨੂੰ ਕੱਢ ਰਹੇ ਆ। ਮੈਂ ਕਹਿੰਦਾ ਆਸ਼ੂ ਆਫਰੀਨ ਆ, ਸਾਡਾ ਬੰਦਾ ਜਿੱਤਿਆ ਕੈਂਡੀਡੇਟ ਉੱਥੋਂ। ਇਹਨਾਂ ਨੇ ਹਾਲਾਤ ਦੇਖੇ ਸਰਕਾਰ ਨੇ ਉੱਥੇ ਕੀ ਕਰਤੇ ਆ। ਇਹ ਪੁਲਿਸ ਦਾ ਕੰਮ ਥੋੜ੍ਹੀ ਆ ਵੀ ਗੇਟ ਪੱਟ ਕੇ ਤੁਸੀਂ ਬਿਨਾਂ ਕਿਸੇ ਆਰਡਰਾਂ ਤੋਂ ਬੰਦੇ ਨੂੰ ਚੱਕ ਕੇ ਲੈ ਜਾਓ। ਕਿੰਨੀ ਮਾੜੀ ਗੱਲ ਆ ਇਹ। ਪੁਲਿਸ ਤਾਂ ਬਿਲਕੁਲ, ਜੇ ਕਹੀਏ ਇੱਕ ਵਰਕਰ ਬਣ ਚੁੱਕੀ ਹੈ।
ਸਰ, ਲਾਸਟ ਦੇ ਵਿੱਚ ਸਾਰਾ ਮਾਮਲਾ ਜੋ ਇਸ ਤਰ੍ਹਾਂ ਕਿੱਧਰ ਨੂੰ ਜਾ ਰਿਹਾ ਹੈ, ਆਉਣ ਵਾਲੇ ਸਮੇਂ 'ਚ ਕੀ ਹੋ ਸਕਦਾ ਔਰ ਪੁਲਿਸ ਨੂੰ ਕੀ ਕਰਨਾ ਚਾਹੀਦਾ ਹੈ?
ਦੇਖੋ, ਹੁਣ ਤਾਂ ਜਿਹੜੀ ਜੋ ਹੋਣਾ ਸੀ ਉਹ ਤਾਂ ਹੋ ਗਿਆ। ਹੁਣ ਗਾਂਹ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਕੋ, ਖਾਸ ਕਰਕੇ ਪੰਜਾਬ ਪੁਲਿਸ ਕੋ, ਇਹ ਤੇ ਨੱਥ ਪਾਈ ਜਾਵੇ, ਸਾਡਾ ਨਕੋਦਰ, ਸਾਡਾ ਪੰਜਾਬ ਬਚਾਇਆ ਜਾਵੇ। ਜੋ ਹਾਲਾਤ ਆ, ਪਹਿਲਾਂ ਸਾਡੇ ਅੱਧਾ ਪੰਜਾਬ ਤਾਂ ਸਾਡਾ ਪਹਿਲਾਂ ਹੀ ਫੋਰਨ ਜਾ ਚੁੱਕਾ ਵਾ, ਸਾਡੇ ਪੰਜਾਬ 'ਚ ਬਚਿਆ ਕੀ ਆ? ਜੋ ਕੁਝ ਹਾਲਾਤ ਸਾਡੇ ਬਣ ਚੁੱਕੇ ਪੰਜਾਬ ਦੇ, ਨਕੋਦਰ ਦੇ ਖਾਸ ਕਰਕੇ ਮੈਂ ਤਾਂ ਕਹੂੰਗਾ, ਕਿਉਂਕਿ ਨਕੋਦਰ ਜ਼ਿੰਮੇਵਾਰੀ ਸਾਡੇ ਕੋਲ ਆ। ਇਹ ਜੇ ਇਹੀ ਹਾਲਾਤ ਰਹੇ, ਬੱਚੇ ਸਾਡੇ ਫੇਰ ਵਿਦੇਸ਼ਾਂ ਜਾਣ ਨੂੰ ਮੁਹਤਾਜ ਹੋਣਗੇ। ਕਰਜ਼ਾ ਚੱਕ ਚੱਕ ਸਾਡੇ ਬੱਚੇ ਵਿਦੇਸ਼ਾਂ ਜਾ ਰਹੇ ਆ, ਕਰਜ਼ੇ ਚੱਕ ਚੱਕ ਸਾਡੇ ਬੱਚੇ ਬਾਹਰੋਂ ਲੇਬਰ ਕਰ ਰਹੇ। ਕਰੋੜਾਂ ਅਰਬਾਂ ਪਤੀ ਬੰਦੇ ਜਿਹੜੇ ਇੱਥੇ ਆ, ਉਹ ਵਿਚਾਰੇ ਉੱਥੇ ਕੋਈ ਭਾਂਡੇ ਮਾਂਜ ਰਿਹਾ, ਕੋਈ ਖੇਤੀ ਕਰ ਰਿਹਾ, ਕੋਈ ਕੁਛ ਕਰ ਰਿਹਾ। ਮੈਂ ਕਹਿੰਦਾ ਲਾਅ ਐਂਡ ਆਰਡਰ ਫੇਲ ਕਰਕੇ ਲੋਕ ਜਾ ਰਹੇ ਆ।
Thank you sir, ਧੰਨਵਾਦ।
ਧੰਨਵਾਦ ਤੁਹਾਡਾ ਜੀ।